ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਅਸਥਾਨ ਦੇ ਅਸੀਂ ਦਰਸ਼ਨ ਕਰ ਰਹੇ ਆ ਇਹ ਭਾਈ ਮਨੀ ਸਿੰਘ ਜੀ ਦਾ ਸ਼ਹੀਦ ਗੰਜ ਹੈ ਫਿਲਹਾਲ ਇਸ ਗੁਰਦਾਰਾ ਸਾਹਿਬ ਤੋਂ ਇੱਕ ਟਰਾਂਸਪੋਰਟ ਕੰਪਨੀ ਦਾ ਕੰਮਕਾਜ ਜਿਹੜਾ ਹੈ ਉਹ ਚੱਲ ਰਿਹਾ ਹੈ ਚਿਰੋਕਣੇ ਸਮੇਂ ਤੋਂ ਸਿੱਖ ਸੰਗਤਾਂ ਦੀ ਮੰਗ ਵੀ ਹੈ ਕਿ ਇਹ ਪਾਵਨ ਸਥਾਨ ਸੇਵਾ ਸੰਭਾਲ ਵਾਸਤੇ ਸਿੱਖ ਸੰਗਤਾਂ ਦੇ سپਰਦ ਕੀਤਾ ਜਾਵੇ। ਇਹਦੀ ਅਹਿਮੀਅਤ ਬੜੀ ਵੱਡੀ ਹੈ। ਇਹਦਾ ਜ਼ਿਕਰ ਗਿਆਨੀ ਗਿਆਨ ਸਿੰਘ ਨੇ ਵੀ ਕੀਤਾ ਹੈ ਕਿ ਜਹਾਂ ਸਿੰਘ ਥੇ ਅੰਗ ਕਟਾਈ ਦੱਬੀ ਵਿਪੂਤ ਤਾਹਾਂ ਹੈ। ਇਸ ਸਥਾਨ ਦੇ ਥੱਲੇ ਭਾਈ ਮਨੀ ਸਿੰਘ ਜੀ ਜਿਹਦੇ ਪੰਜ ਪੌਤਕ ਤਨ ਨੂੰ ਸੰਸਕਾਰ ਕਰਕੇ ਉਹਨਾਂ ਦੀ ਜਿਹੜੀ ਰਾਖ ਸੀ ਉਹ ਵੀ ਜਿਹੜਾ ਹੈ ਉਹ ਦਬਾਈ ਗਈ ਸੀ। ਤਾਹਾਂ ਸ਼ਹੀਦ ਗੰਜ ਅਬ ਉਹਨਾਂ ਦਾ ਜਗਤ ਪੂਜ ਪਲ ਹਾਂ ਸੋ ਭਾਈ ਗਿਆਨੀ ਗਿਆਨ ਸਿੰਘ ਲਿਖਦੇ ਨੇ ਕਿ ਇਹ ਸ਼ਹੀਦਗਾਂ ਚ ਜਿਹੜਾ ਹੈ ਭਾਈ ਮਨੀ ਸਿੰਘ ਜੀ ਦਾ ਇਹਦੀ ਸੰਗਤਾਂ ਜਿਹੜੀਆਂ ਹੈ ਉਹ ਬਹੁਤ ਸ਼ਿੱਦਤ ਸਿੱਧਕ ਦੇ ਨਾਲ ਪੂਜਾ ਕਰਦੀਆਂ ਨੇ ਸਨਮਾਨ ਦਿੰਦੀਆਂ ਨੇ ਇਹ ਮਸਤੀ ਦਰਵਾਜ਼ੇ ਦੇ ਅੰਦਰ ਹੈ ਮਸਤੀ ਦਰਵਾਜ਼ੇ ਕੇ ਅੰਦਰ ਗੰਜ ਸ਼ਹੀਦ ਸੁਸੋਹੀ ਪਾਈ ਭਗਤ ਸਿੰਘ ਪੁਜਾਰੀ ਲਾਇਕ ਤਹਾ ਆਤੋਹੀ ਯਾਨੀ ਗਿਆਨੀ ਗਿਆਨ ਸਿੰਘ ਮੁਤਾਬਕ ਉਸ ਵੇਲੇ ਪਾਈ ਭਗਤ ਸਿੰਘ ਇਸ ਅਸਥਾਨ ਦੇ ਪੁਜਾਰੀ ਸਨ ਔਰ ਮਸਤੀ ਦਰਵਾਜ਼ੇ ਦੇ ਅੰਦਰ ਇਹ ਸ਼ਹੀਦ ਗੰਜ ਜਿਹੜਾ ਹੈ ਬਣਿਆ ਹੋਇਆ ਜਿਹਦੇ ਅਸੀਂ ਦਰਸ਼ਨ ਕਰ ਰਹੇ ਹਾਂ ਬੇਸ਼ੱਕ ਹੁਣ ਕਿਲੇ ਦਾ ਦਰਵਾਜ਼ਾ ਜਿਹੜਾ ਹੈ ਬੰਦ ਹੈ ਗਿਆਨੀ ਗਿਆਨ ਸਿੰਘ ਜਦੋਂ ਇਹ ਲਿਖਦੇ ਨੇ ਉਦੋਂ ਵੀ ਇਹ ਦਰਵਾਜ਼ਾ ਬੰਦ ਸੀ ਅੱਬ ਦਰਵਾਜ਼ਾ ਜੋ ਲੇਕਾ ਬੰਦ ਸ਼ਹਿਰ ਤਿਸਤੇ ਹੈ ਅੱਜ ਵੀ ਦਰਵਾਜ਼ਾ ਬੰਦ ਹੈ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਕਿਉਂਕਿ ਮਸਿਆ ਵਾਲੇ ਦਿਨ ਹੋਈ ਸੀ ਰੋਜ ਓਮਾਵਸ ਕਾ ਥਾ ਸੋਉ ਸਿੰਘ ਸਰੀਰ ਬਖੇਰਾ ਤਾਤੇ ਜੋੜ ਮੇਲ ਉੱਡ ਉਛਵਹਿਤਾ ਹੈ ਹੋਤ ਓ ਮਸਿਆ ਕੇਰਾ ਇਸ ਲਈ ਮਸਿਆ ਦੇ ਦਿਨ ਅੱਜ ਵੀ ਗਿਆਨੀ ਗਿਆਨ ਸਿੰਘ ਲਿਖਦੇ ਨੇ ਕਿ ਇਸ ਸਥਾਨ ਦੇ ਉੱਤੇ ਜੋੜ ਮੇਲਾ ਹੁੰਦਾ ਹੈ ਭਾਵ ਕਿ ਮਸਿਆ ਵਾਲੇ ਦਿਨ ਇਸ ਸਥਾਨ ਦੇ ਉੱਤੇ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਸੀ ਇੱਕ ਸਾਈਕਲ ਯਾਤਰੀ ਭਾਈ ਸਾਹਿਬ ਭੈਤਨਾ ਸਿੰਘ ਜੀ ਨੇ ਵੀ ਇਸ ਸਥਾਨ ਦਾ ਜ਼ਿਕਰ ਕਰਦੇ ਹਾਂ ਲਿਖਿਆ ਕਿ ਇਸ ਸਥਾਨ ਦੇ ਨਾਲ ਹੀ ਪਾਈ ਰਾਮ ਸਿੰਘ ਜੀ ਜਿਹੜੇ ਗੁਜਰਾਤ ਚੋਂ 16000 Hindu ਲੜਕੀਆਂ ਨੂੰ ਛੁਡਾ ਕੇ ਮੁਗਲਾਂ ਤੋਂ ਲੈ ਕੇ ਆਏ ਸਨ ਉਹਨਾਂ ਦਾ ਵੀ ਸੀਸਗੰ ਜਿਹੜਾ ਹੈ ਉਹ ਬਣਿਆ ਹੋਇਆ ਸੀ ਜਿਹੜੇ ਪਾਈ ਧਾਨਾ ਸਿੰਘ ਜੀ ਨੇ ਉਹਨਾਂ ਦੇ ਮੁਤਾਬਕ ਕਿ ਮੈਂ ਜਦੋਂ ਇਸ ਸਥਾਨ ਦੇ ਦਰਸ਼ਨ ਕੀਤੇ ਤੇ ਇੱਕ ਇਤੇ ਹੱਥ ਲੇਕ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 52 ਰੂਪ ਵੀ ਸਵੇ ਮਾਨਸੀ 1860 ਬਿਕਰਮੀ ਪਾਦੋਵਦੀ 10 ਨੂੰ ਉਹ ਪਾਵਨ ਸਰੂਪ ਤਿਆਰ ਹੋਇਆ ਸੀ ਉਹਦੇ ਉੱਤੇ ਤਰੀਕ ਲਿਖੀ ਸੀ ਬੜੇ ਛੋਟੇ ਆਕਾਰ ਦਾ ਇਹ ਪਾਵਨ ਸਰੂਪ ਸੀ ਇੱਕ ਗਿੱਠ ਦੇ ਬਰਾਬਰ ਅੱਠ ਰੰਗਾਂ ਦੀ ਸ਼ਿਆਹੀ ਸੀ ਕਾਗਜ਼ ਵੀ ਅੱਠ ਰੰਗ ਦਾ ਸੀ ਕਸ਼ਮੀਰੀ ਕਾਗਜ਼ ਸੀ ਤੇ 1422 ਪੰਨੇ ਜਿਹੜੇ ਸੀ ਇਸ ਬੀੜ ਦੇ ਸਨ ਪਰ ਸਭ ਤੋਂ ਖੂਬਸੂਰਤ ਗੱਲ ਭਾਈ ਤਨਨਾ ਸਿੰਘ ਨੇ ਲਿਖੀ ਹੈ ਕਿ ਭਾਈ ਮਨੀ ਸਿੰਘ ਜੀ ਦੇ ਇਸ ਸਥਾਨ ਦੇ ਉੱਤੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੀ ਉਹਦੇ 100 ਕਿ ਅਸੀਂ ਅੰਗ ਤੇ ਇੱਕ ਪਾਤਸ਼ਾਹੀ ਚੌਥੀ ਦਾ ਹੁਕਮਨਾਮਾ ਜਿਹੜਾ ਹੈ ਉਹ ਲਿਖਿਆ ਸੀ ਜਿਹਦੇ ਵਿੱਚ ਇਹ ਸ਼ਬਦ ਸਨ ਚੌਥੀ ਪਾਤਸ਼ਾਹੀ ਦਾ ਸਿੱਖ ਸੰਗਤ ਕੀ ਸੇਵ ਕੀਤੀ ਗੁਰੂ ਗਤ ਰਾਮਦਾਸ ਗੁਰੂ ਬੇਨ ਲਾਲ ਚੰਦ ਸਰਬਤ ਸੰਗਤ ਗੁਰੂ ਲਏਗਾ ਰਾਮਦਾਸ ਜੀ ਕਰ ਜੋੜੇ ਸਤਜੀ ਪਾਸੋਂ ਮਨਜ਼ੂਰ ਕੀਤਾ ਸੰਗਤ ਜੀ ਪਰ ਦੇਹਾ ਗੁਰੂ ਤੋਂ ਸਾਡੀ ਰੱਖੇਗਾ ਤੇ ਸਾਡੇ ਪਰ ਗੁਰੂ ਕੀ ਮਿਹਰ ਹੋਏਗੀ ਇਹ ਢੀੜ ਭਾਈ ਮਨੀ ਸਿੰਘ ਜੀ ਦੇ ਪਾਸ ਸੀ ਜੋ ਸ਼ਹੀਦ ਹੋਣ ਤੋਂ ਪਹਿਲਾਂ